ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਧੰਨਾ ਭਗਤ ਜੀ ਅਤੇ ਇਸ ਗੁਰੂ ਘਰ ਦਾ ਬਹੁਤ ਹੀ ਘੱਟ ਸੰਗਤ ਨੂੰ ਪਤਾ ਹੈ ਜੀ। ਆਓ ਆਪਾਂ ਇਸ ਬਾਰੇ ਸਾਰੀ ਜਾਣਕਾਰੀ ਦਿੰਨੇ ਆ ਜੀ। ਇਹ ਗੁਰੂ ਘਰ ਸ਼੍ਰੀ ਧੰਨਾ ਭਗਤ ਜੀ ਮੋਹਾਲੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਫੇਸ ਅੱਠ ਸੈਕਟਰ ਇਕਵੰਜਾ ਦੇ ਵਿੱਚ ਵਾਈ ਪੀ ਐਸ ਸਕੂਲ ਦੇ ਬਿਲਕੁਲ ਨਾਲ ਕੰਧ ਨਾਲ ਕੰਧ ਸਾਂਝੀ ਹੈ ਜੀ, ਉਸ ਸਥਾਨ ਤੇ ਬਣਿਆ ਹੋਇਆ ਇਤਿਹਾਸਕ ਗੁਰਦੁਆਰਾ ਭਾਈ ਧੰਨਾ ਜੀ ਦੇ ਨਾਂ ਤੇ। ਤੇ ਇਸ ਗੁਰੂ ਘਰ ਦੀ ਸੇਵਾ ਬਾਬਾ ਜੀ ਭਾਈ ਸੁਰਿੰਦਰ ਸਿੰਘ ਜੀ ਨਿਭਾ ਰਹੇ ਹੈ ਇਸ ਟਾਈਮ, ਤੇ ਆਪਾਂ ਉਹਨਾਂ ਨਾਲ ਵੀ ਵੀਡੀਓ ਤੇ ਲਾਸਟ ਤੇ ਇਸ ਗੁਰੂ ਘਰ ਦੇ ਇਤਿਹਾਸ ਬਾਰੇ, ਭਾਈ ਧੰਨਾ ਜੀ ਬਾਰੇ ਗੱਲਬਾਤ ਕਰਾਂਗੇ ਤੇ ਵੀਡੀਓ ਦੇ ਐਂਡ ਤੱਕ ਸਾਧ ਸੰਗਤ ਜੀ ਜੁੜੇ ਰਹਿਓ। ਸਾਧ ਸੰਗਤ ਜੀ, ਪਿਛਲੇ ਪਾਸੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਪ੍ਰਕਾਸ਼ ਨੇ ਔਰ ਇਸ ਗੁਰੂ ਘਰ ਕਾਰ ਸੇਵਾ ਦਾ ਕਾਰਜ ਚੱਲ ਰਿਹਾ ਜੀ, ਜਿਸ ਸਥਾਨ ਤੇ ਭਾਈ ਧੰਨਾ ਜੀ ਨੇ ਇੱਕ ਬੀਬੀ ਨੂੰ ਦਰਸ਼ਨ ਦਿੱਤੇ ਸਨ, ਉਸ ਸਥਾਨ ਤੇ ਜੋ ਗੁਰਦੁਆਰਾ ਸੀਗਾ ਉਸ ਸਥਾਨ ਤੇ ਹੁਣ ਕਾਰ ਸੇਵਾ ਦਾ ਕੰਮ ਚੱਲ ਰਿਹਾ ਤੇ ਨਵਾਂ ਦਰ- ਦਰਬਾਰ ਸਾਹਿਬ ਬਣ ਰਿਹਾ।
ਤਾਪ ਨਿਵਾਰਨ ਹਾਰਾ ਤੀਨੇ ਤਾਪ ਨਿਵਾਰਨ ਹਾਰਾ। ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨ ਕੋ ਲਾਗੈ, ਤਾ ਕੋ ਬਿਗਨ ਨ ਕੋ ਲਾਗੈ, ਤਾ ਕੋ ਬਿਗਨ ਨ ਕੋ ਲਾਗੈ, ਤਾ ਕੋ ਬਿਗਨ ਨ ਕੋ ਲਾਗੈ। ਜਾ ਕੀ ਪ੍ਰਭ ਆਗੈ ਅਰਦਾਸ, ਜਾ ਕੀ ਪ੍ਰਭ ਆਗੈ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਇਸ ਗੁਰੂ ਘਰ ਦਾ ਇਤਿਹਾਸ ਪੁਰਾਣਾ ਹੈਗਾ, ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ ਜੀ ਸੰਗਤਾਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਭਗਤ ਧੰਨਾ ਜੀ ਦੀ ਯਾਦ ਵਿੱਚ ਬਣਿਆ ਹੋਇਆ ਜੀ।
ਅੱਛਾ ਜੀ।
ਸਨ ਉੱਨੀ ਸੌ ਅਠਾਹਠ ਦੇ ਵਿੱਚ ਇਸ ਸਥਾਨ ਦੀ ਪ੍ਰਾਰੰਭਤਾ ਹੋਈ ਹੈ ਜੀ।
ਅੱਛਾ ਜੀ।
ਇੱਥੇ ਇਸ ਧਰਤੀ ਤੇ ਭਗਤ ਧੰਨਾ ਜੀ ਦੇ ਦਰਸ਼ਨ ਹੋਏ ਨੇ ਮਾਤਾ ਜੀ ਨੂੰ।
ਠੀਕ ਹੈ ਜੀ।
ਜੋ ਮਾਤਾ ਇੱਥੇ ਸਾਗ ਤੋੜਨ ਵਾਸਤੇ ਆਈ ਸੀ ਆਪਣੇ ਖੇਤਾਂ 'ਚ।
ਅੱਛਾ।
ਧੰਨਾ ਭਗਤ ਜੀ ਇੱਥੇ ਉਹਨਾਂ ਨੂੰ ਦਰਸ਼ਨ ਦਿੱਤੇ ਆ ਕੇ ਉਹਨਾਂ ਨੇ।
ਠੀਕ ਹੈ।
ਤੇ ਧੰਨਾ ਭਗਤ ਜੀ ਨੂੰ ਕਿਹਾ ਕਿ ਮਾਤਾ ਵੀ ਤੂੰ ਅੰਬ ਸਾਹਿਬ ਗੁਰਦੁਆਰੇ ਜਾਣਾ, ਜਿਹੜੇ ਸੰਤ ਉੱਥੇ ਸੇਵਾ ਕਰਾ ਰਹੇ ਨੇ।
ਸਤਿ
ਉਹਨਾਂ ਨੂੰ ਸਾਡਾ ਇੱਕ ਸੁਨੇਹਾ ਦੇ ਦਿਓ। ਮਾਤਾ ਕਹਿਣ ਲੱਗੀ ਠੀਕ ਹੈ ਭਾਈ, ਮੈਂ ਦੱਸੋ ਕੀ ਕਹਿਣਾ। ਕਹਿੰਦੇ ਉਹਨਾਂ ਨੂੰ ਕਿਹੋ ਸਾਡੀ ਕੋਈ ਯਾਦਗਾਰ ਬਣਾਉਣ ਇੱਥੇ। ਮਾਤਾ ਨੂੰ ਇਹ ਸੀ ਵੀ ਬਾਬਾ ਜੀ ਦਾ ਕੋਈ ਸ਼ਰਧਾਲੂ ਹੋਣਾ ਹੈ। ਮਾਤਾ ਕਹਿੰਦੀ ਵੀ ਠੀਕ ਹੈ, ਮੈਂ ਜਾਂਦੀ ਕਹਿ ਦਿੰਦੀ ਹਾਂ ਜੀ। ਜਦੋਂ ਬਾਬਾ ਜੀ ਕੋਲ ਗਏ, ਬਾਬਾ ਈਸਰ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੇ ਸੇਵਕ ਸੀ, ਜਿਨ੍ਹਾਂ ਨੇ ਇਸ ਇਲਾਕੇ 'ਚ ਬਾਈ ਤੇਈ ਗੁਰੂ ਘਰ ਬਣਾਏ ਨੇ ਜੀ, ਤੇ ਸਕੂਲ ਕਾਲਜ ਬਹੁਤ ਸੇਵਾ ਕੀਤੀ ਬਾਬਾ ਜੀ ਨੇ, ਭਜਨ ਬੰਦਗੀ ਕਰਨ ਵਾਲੇ ਸੀ। ਤੇ ਜਦੋਂ ਮਾਤਾ ਜੀ ਉਹਨਾਂ ਕੋਲ ਗਏ, ਮਾਤਾ ਜੀ ਨੂੰ ਮਾਤਾ ਜੀ ਨੇ ਦੱਸਿਆ ਬਾਬਾ ਜੀ ਨੂੰ, ਬਾਬਾ ਜੀ ਇੱਕ ਨਾ ਇੱਕ ਉੱਤੇ ਕੋਈ ਤੁਹਾਡਾ ਕੋਈ ਪ੍ਰੇਮੀ ਹੋਣਾ, ਉਹਨੇ ਮੈਨੂੰ ਕਿਹਾ ਸਾਡੀ ਕੋਈ ਯਾਦਗਾਰ ਬਣਾਓ। ਤੇ ਮਾਤਾ ਜੀ ਨੂੰ ਬਾਬਾ ਜੀ ਕਹਿਣ ਲੱਗੇ ਤੂੰ ਬਹੁਤ ਭਾਗਾਂ ਵਾਲੀ ਹੈ। ਕਹਿੰਦੇ ਬਾਬਾ, ਮਾਤਾ ਜੀ ਕਹਿਣ ਲੱਗੇ ਵੀ ਕਿਵੇਂ? ਕਹਿੰਦੇ ਜੀ ਤੂੰ ਧੰਨਾ ਭਗਤ ਜੀ ਦੇ ਦਰਸ਼ਨ ਕਰਕੇ ਆਈ ਹੈ, ਵੀ ਹੁਣ ਸਾਡੇ ਸਰੀਰ ਦੇ ਦੋ ਸਾਲ ਬਾਕੀ ਨੇ ਤੇ ਸਾਨੂੰ ਹੁਕਮ ਹੋਇਆ ਧੰਨਾ ਭਗਤ ਜੀ ਦਾ ਵੀ ਸਾਡੀ ਕੋਈ ਯਾਦਗਾਰ ਬਣਾਓ, ਬਣਾਉਣੀ ਜ਼ਰੂਰ ਹੈ ਕਹਿੰਦੇ ਅਸੀਂ। ਤੇ ਮਾਤਾ ਜੀ ਕਹਿਣ ਲੱਗੇ ਧੰਨਾ ਭਗਤ ਜੀ? ਕਹਿੰਦੇ ਹਾਂ ਜੀ। ਉਹ ਮਾਤਾ ਫੇਰ ਆਈ ਭੱਜੀ ਭੱਜੀ ਵੀ ਮੈਂ ਤਾਂ ਮੱਥਾ ਨਹੀਂ ਟੇਕਿਆ ਉਹਨਾਂ ਨੂੰ, ਸਤਿ ਸ੍ਰੀ ਅਕਾਲ ਨਹੀਂ ਕਰੀ। ਉਰੇ ਆਈ, ਉਰੇ ਫਿਰ ਕੁਛ ਨਹੀਂ ਸੀ। ਤੇ ਮਾਤਾ ਜੀ ਫਿਰ ਬਾਬਾ ਜੀ ਨੂੰ ਜਾ ਕੇ ਕਹਿਣ ਲੱਗੇ ਵੀ ਬਾਬਾ ਜੀ ਤੁਸੀਂ ਜਿੱਥੇ ਮੈਨੂੰ ਦਰਸ਼ਨ ਹੋਏ ਨੇ ਵੀ ਉੱਥੇ ਯਾਦਗਾਰ ਬਣਾ ਦਿਓ ਉਹਨਾਂ ਦੀ, ਜਿੰਨੀ ਜ਼ਮੀਨ ਦੀ ਲੋੜ ਹੈ ਮੈਂ ਛੱਡ ਦੇਣੀ ਹੈ। ਬਾਬਾ ਜੀ ਕਹਿਣ ਲੱਗੇ ਵੀ ਠੀਕ ਹੈ, ਵੀ ਅਸੀਂ ਸੰਗਤ ਦੀ ਸਲਾਹ ਲੈ ਲਈਏ, ਵੀ ਸੰਗਤ ਦੇ ਹੁਕਮ ਦੇ ਵਿੱਚ ਹੀ ਚੱਲਣਾ ਸਾਰਾ ਕੁਛ। ਬਾਬਾ ਜੀ ਨੇ ਫਿਰ ਅੰਬ ਸਾਹਿਬ ਗੁਰਦੁਆਰਾ ਸੱਤਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਸੇਵਾ ਕਰਾ ਰਹੇ ਸੀ ਬਾਬਾ ਜੀ।
ਹਾਂਜੀ ਹਾਂਜੀ,
ਫਿਰ ਸਾਰੇ ਪਿੰਡਾਂ ਦੇ ਆਲੇ ਦੁਆਲੇ ਕੁੰਬੜਾ, ਸੋਹਾਣਾ, ਮਟੌਰ, ਕਜੇਹੜੀ, ਬੜੈਲ, ਮੌਲੀ, ਇਹ ਸਾਰੇ ਪਿੰਡ ਬਾਬਾ ਜੀ ਨੇ ਇੱਥੇ ਸੰਗਤ ਇਕੱਠੀ ਕੀਤੀ ਤੇ ਸਭ ਨੂੰ ਬਾਬਾ ਜੀ ਨੇ ਦੱਸਿਆ ਭਾਈ ਇੱਕਣ ਇੱਕਣ ਅਸੀਂ ਧੰਨਾ ਭਗਤ ਜੀ ਦੀ ਯਾਦਗਾਰ ਬਣਾਉਣੀ ਹੈ। ਮਾਤਾ ਜੀ ਨੂੰ ਉੱਥੇ ਦਰਸ਼ਨ ਹੋਏ ਨੇ, ਮਾਤਾ ਜ਼ਮੀਨ ਦੇਣ ਨੂੰ ਤਿਆਰ ਹੈ, ਸੰਗਤ ਦੀ ਆਗਿਆ ਚਾਹੀਦੀ ਹੈ। ਉਹ ਪਿੰਡਾਂ ਵਾਲੇ ਕਹਿੰਦੇ ਬਾਬਾ ਜੀ ਪਿੰਡਾਂ ਤੋਂ ਬੜੀ ਦੂਰ ਹੈ, ਕਿਸੇ ਪਿੰਡ 'ਚ ਬਣਾ ਦਿਓ, ਜਿੰਨੀ ਜ਼ਮੀਨ ਦੀ ਲੋੜ ਆਪਾਂ ਛੱਡ ਦਿਆਂਗੇ। ਤੇ ਬਾਬਾ ਜੀ ਕਹਿੰਦੇ ਨਹੀਂ ਭਾਈ, ਜਿੱਥੇ ਉਹਨਾਂ ਦੇ ਚਰਨ ਪਏ ਹੋਣ ਉੱਥੇ ਬਣ ਜੇ ਚੰਗੀ ਗੱਲ ਹੈ। ਕਹਿੰਦੇ ਬਾਬਾ ਜੀ ਦੂਰ ਬੜਾ ਹੈ, ਆਉਣਾ ਜਾਣਾ ਬੜਾ ਔਖਾ ਹੈ। ਬਾਬਾ ਜੀ ਕਹਿੰਦੇ ਜਿਹਨੂੰ ਸ਼ਰਧਾ ਹੋਊ ਆਪੇ ਆਉਣਗੇ, ਜਿਹਨੂੰ ਸ਼ਰਧਾ ਨਹੀਂ ਉਹਨੇ ਪਿੰਡ 'ਚ ਵੀ ਨਹੀਂ ਜਾਣਾ।
ਹਾਂਜੀ ਹਾਂਜੀ
ਹਾਂਜੀ। ਤੇ ਫਿਰ ਸੰਗਤ ਕਹਿੰਦੀ ਮਹਾਰਾਜ ਠੀਕ ਹੈ, ਜਿਵੇਂ ਤੁਹਾਡਾ ਹੁਕਮ ਹੈ। ਫਿਰ ਬਾਬਾ ਜੀ ਨੇ ਉੱਨੀ ਸੌ ਅਠਾਹਠ ਦੇ ਵਿੱਚ ਇਹ ਸੇਵਾ ਸ਼ੁਰੂ ਕੀਤੀ ਅਸਥਾਨ ਦੀ ਜੀ, ਧੰਨਾ ਭਗਤ ਜੀ ਦੀ। ਤੇ ਸੱਤਰ 'ਚ ਬਾਬਾ ਜੀ ਚੜ੍ਹਾਈ ਕਰ ਗਏ ਸੀ। ਇੱਕ ਛੋਟਾ ਜਿਹਾ ਦਰਬਾਰ ਬਾਬਾ ਜੀ ਨੇ ਬਣਾ ਦਿੱਤਾ ਸੀ, ਉਹਦੇ 'ਚ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਦੇ ਸੀ।
ਅੱਛਾ ਜੀ। ਜਿਹੜਾ ਨਵਾਂ ਦਰਬਾਰ ਸਾਹਿਬ ਦੀ ਉਸਾਰੀ ਹੋ ਰਹੀ ਹੈ ਇਸ ਜਗ੍ਹਾ ਤੇ?
ਹਾਂ, ਇਸੇ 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 ਜਗ੍ਹਾ ਤੇ ਜਿੱਥੇ ਹੁਣ ਨਵਾਂ ਬਣਿਆ ਨਾ ਜੀ, ਪਹਿਲੇ ਇੱਥੇ ਛੋਟਾ ਦਰਬਾਰ ਸਾਹਿਬ ਸੀ।
ਠੀਕ ਹੈ।
ਤੇ ਫਿਰ ਦਸਵੀਂ ਦਾ ਦਿਹਾੜਾ ਬਾਬਾ ਜੀ ਨੇ ਇੱਥੇ ਨਿਯਤ ਕੀਤਾ ਹਰ ਮਹੀਨੇ ਵੀ ਭਾਈ ਦਸਵੀਂ ਦੇ ਦਿਹਾੜੇ ਤੇ ਇੱਥੇ ਕੀਰਤਨ ਹੋਇਆ ਕਰੂਗਾ, ਦੀਵਾਨ ਸਜਿਆ ਕਰਨਗੇ, ਗੁਰੂ ਦੇ ਲੰਗਰ ਚੱਲਿਆ ਕਰਨਗੇ। ਤੇ ਦਸਵੀਂ ਦੇ ਦਿਹਾੜੇ ਤੇ ਆ ਕੇ ਭਾਈ ਹਾਜ਼ਰੀ ਭਰੋ। ਧੰਨਾ ਭਗਤ ਜੀ ਨੇ ਰੱਬ ਤੋਂ ਜੋ ਜੀਵਨ ਦੇ ਵਿੱਚ ਸਾਨੂੰ ਲੋੜਾਂ ਨੇ ਜਿਹੜੀਆਂ, ਉਹ ਪਰਮਾਤਮਾ ਤੋਂ ਮੰਗੀਆਂ ਨੇ।
ਤੇ ਸਾਨੂੰ ਵੀ ਉਹ ਪ੍ਰਾਪਤ ਹੋਣਗੀਆਂ ਜੇ ਆਪਾਂ ਇੱਥੇ ਹਾਜ਼ਰੀ ਭਰਾਂਗੇ ਆ ਕੇ। ਫਿਰ ਇੱਥੇ ਹਰ ਮਹੀਨੇ ਹੁਣ ਦਸਵੀਂ ਦਾ ਦਿਹਾੜਾ ਬਹੁਤ ਸੰਗਤ ਆ ਕੇ ਹਾਜ਼ਰੀ ਭਰਦੀ ਹੈ ਜੀ। ਦਸ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਜਾਂਦੇ ਨੇ, ਇੱਕ ਵਜੇ ਤੱਕ ਕੀਰਤਨ ਹੁੰਦਾ ਜੀ। ਫਿਰ ਗੁਰੂ ਦੇ ਲੰਗਰ ਤਾਂ ਰੋਜ਼ ਹੀ ਟੁੱਟ ਵਰਤਦੇ ਰਹਿੰਦੇ ਆ ਜੀ। ਇਹ ਇਤਿਹਾਸ ਇਸ ਅਸਥਾਨ ਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।